ਜੇ ਸੋਡਾ ਵੀ ਜ਼ਿਲ੍ਹਾ ਬਰਨਾਲਾ ਤਾਂ ਸੁਣੋ ਪੂਰਾ ਇਤਿਹਾਸ ਕਰੋ ਵੀਡੀਓ ਨੂੰ ਸ਼ੇਅਰ ਸਣਾਉ ਮੈਂ ਗੱਲਾਂ ਖਾਸ-ਖਾਸ 1911 2006 ਨੂੰ ਬਣਿਆ ਜ਼ਿਲ੍ਹਾ ਬਰਨਾਲਾ ਜੋ ਪਹਿਲਾਂ ਸੁਗਰੂਰ ਵਿੱਚ ਆਉਂਦਾ ਸੀ ਸਾਰੇ ਦਾ ਸਾਰਾ ਇਹਦਾ ਇਤਿਹਾਸ ਜੋ ਸੁਣਨ ਚ ਆਇਆ ਸੀ ਬਾਬੇ ਆਲੇ ਨੇ ਆ ਕੇ ਬਰਨਾਲੇ ਡੇਰਾ ਲਾਇਆ ਸੀ ਆਪਣੇ ਭਾਈ ਦੂਨਾ ਸਿੰਘ ਨੂੰ ਪਧੌੜ ਵਿੱਚ ਛੱਡ ਕੇ ਬਾਬਾ ਆਲਾ ਬਹਿ ਗਿਆ ਬਰਨਾਲੇ ਝੰਡਾ ਗੱਡ ਕੇ ਬਾਬਾ ਆਲਾ ਸਿੰਘ ਜੀ ਨੇ ਬਾਬਾ ਅਨਾਹਤ ਖਾਨ ਨਾਲ ਮਿਲ ਕੇ ਇੱਕ ਕਿਲਾ ਸੀ ਬਣਾਇਆ ਇੱਥੇ ਥਾਂ ਮਿਣ ਕੇ ਅਲੱਗ ਅਲੱਗ ਮਤ ਭੇਦ ਇਤਿਹਾਸਕਾਰ ਕਹਿ ਗਿਆ ਆਉਂਦੇ ਸੀ ਵਾਰ-ਵਾਰ ਤੂਫਾਨ ਇੱਥੇ ਤਾਂ ਹੀ ਨਾਮ ਵਰਨਾ ਪੈ ਗਿਆ ਸੁਣਿਆ ਬੈਣ ਵਾਲੇ ਤੋਂ ਬਾਅਦ ਨਾਮ ਪੈ ਗਿਆ ਬਰਨਾਲਾ ਜੀ ਕੀ ਸੀ ਅਸਲ ਕਹਾਣੀ ਪਰ ਪਤਾ ਕਿਸੇ ਨੂੰ ਨਹੀਂ ਬਾੜਾ ਜੀ ਇੱਕ ਸਾਈਡ ਐ ਬਠਿੰਡਾ ਇੱਕ ਸਾਈਡ ਮੋਗਾ ਮਾਨਸਾ ਦੂਜੀ ਸਾਈਡ ਲੁਧਿਆਣਾ ਸੰਗਰੂਰ ਜੇ ਆਉਣਾ ਪੈ ਜੇ ਵਾਈ ਚਾਂਸਾ ਆਈਟੀਆ ਤੇ ਕਚਹਿਰੀ ਤਰਕਸੀਲ ਵਾਜਾਖਾਨਾ ਓਏ ਚੌਂਕ ਇਥੋਂ ਦੇ ਮਸ਼ਹੂਰ ਆ ਕੇ ਵੇਖੀ ਕਦੇ ਜਵਾਨਾ ਪਾਮ ਸਪ੍ਰਿੰਗ ਵਿਲਾ ਮੈਰੀ لینڈ ਲਿਆਂਦੀ ਹਨੇਰੀਆਂ ਓਏ ਪੈਲਸਾਂ ਤਾਂ ਇਥੇ ਟੌਪ ਦੀਆਂ ਹੋਰ ਬਥੇ ਰੀਆਂ ਬੀਆਰਸੀ ਤੇ ਗੁਪਤਾ सिनेਮੇਕਰ ਵੱਡੇ ਨੇ ਚਾਰ ਚੰਨ ਲਾਏ ਬਰਨਾਲੇ ਵੱਸ ਅੱਡੇ ਨੇ ਚੰਡੀਗੜ੍ਹ ਨਾਲ ਜਿਹਦੀ ਲੱਗੀ ਪੂਰੀ ਰੇਸ ਆ ਓਏ ਆਊਟਲੈਟ ਕਾਦਾ ਇੱਥੇ ਬਾਹਰਲਾ ਹੀ ਦੇਸ ਆ ਕੈਨ ਮੂ ਕੈਨ ਫਲਾਈਂਗ ਫੈਦਰ ਟੱਚ ਸਟੋਨ ਚ ਚੰਗੇ ਰੂਲ ਨੇ ਆਈ ਲੈਟਸ ਸੈਂਟਰ ਬਹੁਤੇ ਰਾਈਟ ਬੇਤੇ ਸਕੂਲ ਨੇ ਪੂਰੇ ਸੰਸਾਰ ਵਿੱਚ ਮਸ਼ਹੂਰ ਇਥੇ ਟ੍ਰਾਈਡੈਂਟ ਫੈਕਟਰੀ ਆਉਂਦੀ ਜਿਲ੍ਹੇ ਬਰਨਾਲੇ ਚ ਰਜਿੰਦਰ ਗੁਪਤੇ ਨੇ ਮਾਰੀ ਐਂਟਰੀ ਓਏ ਬੰਗਲਾਦੇਸ਼ ਨਪਾਲ ਤੇ শ্রীলੰਕਾ ਜੋ ਕਰਦੀ ਸਪਲਾਈ ਆ ਸਟੈਂਡਰਡ ਤੇ ਬਲਕਾਰ ਕੰਬੈਨ ਵੀ ਬਰਨਾਲੇ ਹਿੱਸੇ ਆਈਆ ਵਪਾਰ ਖੇਤਰ ਵਿੱਚ ਉੱਭਰ ਰਿਹਾ ਸਭ ਤੋਂ ਅੱਗੇ ਸੰਘੇੜਾ ਰੋਡ ਬਰਨਾਲਾ ਵੱਡੀ ਫੈਕਟਰੀ ਆ ਹੱਥ ਖੱਬੇ E ਤਿੰਨ ਵਿਧਾਨ ਸਭਾ ਸੀਟਾਂ ਬਰਨਾਲਾ ਮਹਿਲ ਕਲਾਂ ਪਤਾوڑ ਜੀ ਆਉਂਦੀਆਂ ਤਿੰਨ ਉਪਤ تحصیلਾਂ ਮੈਲ ਕਲਾਂ ਤਨੌਲਾ ਪਤਾوڑ ਜੀ ਪੱਪਾ ਬਰਨਾਲਾ ਦੋ ਮੇਨ ਤਹਿਸੀਲਾਂ ਨੇ ਜੈਕਾ ਨੇ ਇੰਡਸਟਰੀ ਚ ਕੱਡੀਆਂ ਵੀ ਰੀਲਾਂ ਨੇ ਸ਼ਹਿਰ ਕਸਬੇ ਪਿੰਡ ਕੁੱਲ 200 ਦੇ ਕਰੀਬ ਨੇ ਓਏ ਏਰੀਆ 1423 ਕਹਿੰਦੇ ਮਿਣਿਆ ਜਰੀਬ ਨੇ ਸ਼ਿਟੀ ਥਾਣਾ 12 ਥਾਣਾ ਸਦਰ ਵੀ ਸਥਿਤ ਪੱਪਾ ਕਾਲਾ ਮਹਿਰ ਸਟੇਡੀਅਮ ਇੱਕ ਨੰਬਰ ਹਿੱਟ ਹੰਡੀ ਆਇਆ ਫਰਵਾਹੀ ਨੜੇ ਸਦਰ ਬਾਜ਼ਾਰ ਵੀ ਓਏ ਐਸਡੀ ਕਾਲਜ ਦੀ ਚੰਗੀ ਪਹਿਚਾਣ ਵੀ ਚੰਗੇ ਨੇ ਸਕੂਲ ਚੰਗਾ ਸਿੱਖਿਆ ਖੇਤਰ ਜਿੱਥੋਂ ਦਾ ਮੀਤ ਹੇਅਰ ਕੈਬਨਟ ਮੰਤਰੀ ਵੀ ਇੱਥੋਂ ਦਾ ਸੁਰਜੀਤ ਸਿੰਘ ਢਿੱਲੋਂ ਡੀਸੀ ਇੱਥੋਂ ਦਾ ਸੀ ਪਹਿਲਾ ਸੁਰਜੀਤ ਸਿੰਘ ਬਰਨਾਲੇ ਨੂੰ ਰਾਜਾਂ ਦਾ ਰਾਜਪਾਲ ਭਾਵੇਂ ਕਹਿਲਾ ਅਰਜਨ ਢਿੱਲੋਂ ਹਸਤਿੰਦਰ ਤੇ ਜੀ ਖਾਨ ਜੱਟ ਦੇ ਓਏ ਖਾਨ ਪੈਣੀ ਵਰਗ ਵੀ ਬਰਨਾਲੇ ਜ਼ਿਲ੍ਹੇ ਚ ਵੱਸਦੇ ਖੁੱਲਾ ਇਹ ਬਾਜ਼ਾਰ ਖੁੱਲਾ ਸਹਿਰ ਕਲੌਣੀਆਂ ਓਏ ਸਿੱਧੀਆਂ ਨੇ ਗਲੀਆਂ ਇੱਥੇ ਬਣਤਰ ਪੂਰੀ ਸੋਹਣੀਆਂ ਕੱਚਾ ਪੱਕਾ ਕਾਲਜ ਰੋਡ ਰਹਿੰਦੀ ਭੀੜ ਫੁੱਲਾ ਇੱਕ ਦੂਜੇ ਨਾਲ ਮਿਲਦੀ ਗਲੀ ਇੱਥੇ ਕੁੱਲਾ ਕਾਫੀ ਹਸਪਤਾਲ ਇੱਥੇ ਚੰਗਾ ਪ੍ਰਬੰਧ ਖੁੱਲਾ ਵੀ ਨਕਾਸ ਇੱਥੇ ਨਾ ਹੁੰਦੇ ਸੀਵਰੇਜ ਬੰਦਾ ਹੋਣਗੇ ਕੰਮ ਸਾਰੇ ਇੱਥੇ ਇੱਕ ਲੱਗਣਾ ਹੀ ਜਿਹੜਾ ਏ ਮੈਂ ਵੀ ਜ਼ਿਲ੍ਹੇ ਬਰਨਾਲੇ ਤੋਂ ਇੰਨਾ ਮਾਣ ਹੀ ਵਥੇਰਾ ਏ ਕਹਿੰਦੇ ਹੋਰ ਬਹੁਤ ਕੁਝ ਇੱਥੇ ਲਿਖਿਆ ਜਾਣਾ ਨਹੀਂ ਲਿਖਾ ਮਾੜੇ ਤੋਂ ਕਰ ਦੋ ਵੀਡੀਓ ਨੂੰ ਸ਼ੇਅਰ ਜੇ ਤੁਸੀਂ ਜ਼ਿਲ੍ਹਾ ਬਰਨਾਲੇ ਤੋਂ ਉਹ ਇਹ ਕਰ ਦੋ ਵੀਡੀਓ ਨੂੰ ਸ਼ੇਅਰ ਤੇ ਜੇ ਤੁਸੀਂ ਜ਼ਿਲ੍ਹਾ ਬਰਨਾਲੇ ਤੋਂ